ਜਿਹੜੇ ਸੂਬਿਆਂ ਦੇ ਵਿੱਚ ਪੈਸਟੀਸਾਈਡ ਹੁੰਦੇ ਨੇ, ਕੁਝ ਕੀਟਨਾਸ਼ਕ ਹੁੰਦੇ ਨੇ, ਉਹ ਬੈਨ ਹੋ ਜਾਂਦੇ ਨੇ, ਪਰ ਸਾਡੇ ਸੂਬੇ ਦੇ ਵਿੱਚ ਉਹ ਧੜੱਲੇ ਨਾਲ ਵਿਕ ਰਹੇ ਨੇ।
ਜੇ ਕਿਸਾਨੀ ਦਾ ਪੰਜਾਬ ਦੇ ਵਿੱਚ ਬੇੜਾ ਗਰਕ ਕੀਤਾ, ਉਹਦੇ ਵਿੱਚ ਸਭ ਤੋਂ ਵੱਧ ਨਕਲੀ ਕੀੜੇ ਮਾਰ ਦਵਾਈਆਂ ਦਾ। ਇਹ ਮਸ਼ਹੂਰ ਹੋ ਗਿਆ ਸੀ ਕਿ ਜੇ ਕੀੜੇ ਮਾਰ ਦਵਾਈ ਦੇ ਵਿੱਚ ਕੋਈ ਕੀੜਾ ਪਾ ਦਿਓ ਨਾ, ਉਹ ਮੋਟਾ ਤਾਜ਼ਾ ਹੋ ਕੇ ਬਾਹਰ ਨਿਕਲਦਾ ਹੈ। ਸਤਾਰਾਂ ਅਠਾਰਾਂ ਤੋਂ ਲੈ ਕੇ ਇੱਕੀ ਬਾਈ ਤੱਕ ਦੋ ਸੌ ਸੱਤਰ ਕੀਟਨਾਸ਼ਕਾਂ ਦੇ ਨਮੂਨੇ ਫੇਲ ਹੋਏ ਨੇ।
ਜਿਹੜੇ ਸੂਬਿਆਂ ਦੇ ਵਿੱਚ ਪੈਸਟੀਸਾਈਡ ਹੁੰਦੇ ਨੇ, ਕੁਝ ਕੀਟਨਾਸ਼ਕ ਹੁੰਦੇ ਨੇ, ਉਹ ਬੈਨ ਹੋ ਜਾਂਦੇ ਨੇ, ਪਰ ਸਾਡੇ ਸੂਬੇ ਦੇ ਵਿੱਚ ਉਹ ਧੜੱਲੇ ਨਾਲ ਵਿਕ ਰਹੇ ਨੇ। ਵੈਸੇ ਵੀ Pesticides ਨੂੰ ਲੈ ਕੇ ਸਵਾਲ ਖੜ੍ਹੇ ਹੁੰਦੇ ਨੇ ਕਿ ਕੋਈ ਵੀ ਫਸਲ, ਕੋਈ ਵੀ ਸਬਜ਼ੀ ਇਹਨਾਂ ਦੇ ਇਸਤੇਮਾਲ ਤੋਂ ਬਾਅਦ ਖਾਣ ਲਾਇਕ ਨਹੀਂ ਰਹਿੰਦੀ।
ਜੇ ਕਿਸਾਨੀ ਦਾ ਪੰਜਾਬ ਦੇ ਵਿੱਚ ਬੇੜਾ ਗਰਕ ਕੀਤਾ, ਉਹਦੇ ਵਿੱਚ ਸਭ ਤੋਂ ਵੱਧ ਨਕਲੀ ਕੀੜੇ ਮਾਰ ਦਵਾਈਆਂ ਦਾ ਭੂਮਿਕਾ ਹੈ। ਤਿੰਨ ਦਹਾਕਿਆਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਸਰਕਾਰਾਂ ਆਉਂਦੀਆਂ ਨੇ, ਮੰਤਰੀ ਮਾਲੋ ਮਾਲ ਹੋ ਜਾਂਦੇ ਨੇ। ਘੱਟੋ ਘੱਟ ਸਾਨੂੰ ਹੁਣ ਵਾਲੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਤੇ ਇਸ ਗੱਲ ਦੀ ਤਸੱਲੀ ਹੈ ਕਿ ਉਹ ਇੱਕ ਉਸ ਪਰਿਵਾਰ ਚੋਂ ਨੇ ਜਿਸ ਪਰਿਵਾਰ ਦੀ ਬਹੁਤ ਵਧੀਆ ਇਲਾਕੇ ਦੇ ਵਿੱਚ ਭੂਮਿਕਾ। ਇਸੇ ਕਰਕੇ ਤਾਂ ਪੰਜ ਵਾਰੀਆਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਤਾ ਉਹਨਾਂ ਨੇ। ਇੱਥੇ ਤੁਸੀਂ ਦੇਖੋ ਕਿ ਜਿਹੜਾ ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਮੁਕਤਸਰ ਦਾ ਏਰੀਆ ਨਰਮਿਆਂ ਕਪਾਹ ਦਾ ਖੇਤਰ ਸੀ, ਨਕਲੀ ਦਵਾਈਆਂ ਤੇ ਨਕਲੀ ਕੀੜੇ ਬੀਜਾਂ ਨੇ ਰਗੜ ਕੇ ਰੱਖਤਾ। ਇਸ ਪਾਸੇ ਵੱਲ ਤਾਂ ਕੋਈ ਝੋਨਾ ਬੀਜਦਾ ਹੀ ਨਹੀਂ ਸੀ। ਇੱਕ ਨੀਤੀ ਤਹਿਤ ਪੰਜਾਬ ਦਾ ਬੇੜਾ ਗਰਕ ਕੀਤਾ ਪੰਜਾਬ ਦੇ ਸਿਆਸਤਦਾਨ ਤੇ ਕੇਂਦਰ ਵਾਲੇ ਭਾਈਵਾਲ ਨੇ। ਇਹ ਮਸ਼ਹੂਰ ਹੋ ਗਿਆ ਸੀ ਕਿ ਜੇ ਕੀੜੇ ਮਾਰ ਦਵਾਈ ਦੇ ਵਿੱਚ ਕੋਈ ਕੀੜਾ ਪਾ ਦਿਓ ਨਾ, ਉਹ ਮੋਟਾ ਤਾਜ਼ਾ ਹੋ ਕੇ ਬਾਹਰ ਨਿਕਲਦਾ ਹੈ। ਪਿਛਲੇ ਸਾਲ ਇਹ ਸਰਕਾਰ ਦੇ ਹੋਂਦ ਚ ਆਉਣ ਤੋਂ ਬਾਅਦ ਵੀਹ ਲੱਖ ਪੈਕਟ ਆਇਆ ਗੁਜਰਾਤ ਤੋਂ ਨਰਮੇ ਤੇ ਕਪਾਹ ਦਾ। ਕਹਿੰਦੇ ਆ ਕਿ ਉਹ ਡੁਪਲੀਕੇਟ ਸੀ, ਜਾਲੀ ਸੀ। ਅੱਜ ਤੱਕ ਉਹਦੀ ਰਿਪੋਰਟ ਬਾਰੇ ਕੁਝ ਨਹੀਂ ਪਤਾ ਕੀ ਹੋਇਆ। ਮੈਂ ਖੁੱਡੀਆਂ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਉਹ ਰਿਪੋਰਟ ਜੱਗ ਜ਼ਾਹਰ ਕਰੋ। ਜਾਣਕਾਰੀ ਦੇ ਮੁਤਾਬਕ ਸਤਾਰਾਂ ਅਠਾਰਾਂ ਤੋਂ ਲੈ ਕੇ ਇੱਕੀ ਬਾਈ ਤੱਕ ਦੋ ਸੌ ਸੱਤਰ ਕੀਟਨਾਸ਼ਕਾਂ ਦੇ ਨਮੂਨੇ ਫੇਲ ਹੋਏ ਨੇ, ਜਿਹਦੇ ਵਿੱਚੋਂ ਧਰਮਿੰਦਰ ਜੀ ਸਤਾਰਾਂ ਅਠਾਰਾਂ ਚ ਸਤੱਤਰ, ਅਠਾਰਾਂ ਉੱਨੀ ਚ ਚੁਤਾਲੀ, ਉੱਨੀ ਵੀਹ ਚ ਇੱਕ ਸੌ ਤਿੰਨ, ਵੀਹ ਇੱਕੀ ਚ ਉੱਨੀ ਤੇ ਇੱਕੀ ਬਾਈ ਦੇ ਵਿੱਚ ਸਤਾਈ। ਤੇ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਇਹ ਗੱਲ ਕਹਿੰਦੇ ਨੇ ਕਿ ਇਹ ਬਹੁਤ ਖਤਰਨਾਕ ਨੇ, ਅਸੀਂ ਇਹਨਾਂ ਦੀ ਪੜਤਾਲ ਕਰਾ ਰਹੇ ਹਾਂ ਤੇ ਬੰਦਿਆਂ ਤੇ ਕਾਰਵਾਈ ਵੀ ਪੂਰੇ ਵੱਡੇ ਪੱਧਰ ਤੇ ਕੀਤੀ ਜਾਊਗੀ। ਜਿਹੜੇ ਕਹਿੰਦੇ ਵੇਚਣ ਵਾਲੇ ਆ, ਸਰਕਾਰ ਦਾ ਵੀ ਨੁਕਸਾਨ ਪਹੁੰਚਾ ਰਹੇ ਨੇ। ਸਭ ਤੋਂ ਜ਼ਿਆਦਾ ਕਾਟਨ, ਧਾਨ, ਭਾਵ ਝੋਨਾ ਤੇ ਸਬਜ਼ੀਆਂ ਦੇ ਉੱਤੇ ਇਹ ਕੀਟਨਾਸ਼ਕ ਦੀ ਵਰਤੋਂ ਹੋ ਰਹੀ ਹੈ। ਇਹੋ ਤਾਂ ਕਾਰਨ ਹੈ ਕਿ ਪੰਜਾਬ ਦੇ ਵਿੱਚ ਕੈਂਸਰ ਤੇ ਹੋਰ ਨਾਮਰਾਦ ਬਿਮਾਰੀਆਂ ਦੀ ਗਿਣਤੀ ਵੀ ਲਗਾਤਾਰ ਵੱਧਦੀ ਜਾ ਰਹੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।